ਸਤਿ ਸ੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਅਜੇ ਰੁਕਣ ਦਾ ਨਾਂ ਨਹੀਂ ਲੈ ਰਿਹਾ। ਕਾਂਗਰਸ ਪਾਰਟੀ, ਅਕਾਲੀ ਪਾਰਟੀ, ਇਹਨਾਂ ਵੇਲੇ ਵੀ ਨਸ਼ਾ ਸੀਗਾ। ਸੋ ਗੱਲ ਇੱਕ ਸੋਚਣ ਵਾਲੀ, ਇੱਕ ਮੈਂ ਹੋਰ ਗੱਲ ਕਹਿਣਾ ਕਿ ਭਗਵੰਤ ਮਾਨ ਕੋਈ ਮੇਰੀ ਮਾਸੀ ਦਾ ਮੁੰਡਾ ਨਹੀਂ ਵੀ ਮੇਰੀ ਉਹਦੇ ਨਾਲ ਲਾਗ ਡਾਟ ਹੈ ਜਾਂ ਮੇਰਾ ਉਹਦੇ ਨਾਲ ਕੋਈ ਵੱਟ ਦਾ ਰੌਲਾ ਨਹੀਂ ਹੈ। ਪਰ ਜਿਹੜੀ ਗੱਲ ਹੈ ਸਮਾਜ ਦੇ ਵਿੱਚ ਸਰਕਾਰ ਦੇ ਹਿਸਾਬ ਦੇ ਨਾਲ ਪੁਰਾਣੇ ਸਮੇਂ ਦੇ ਨਾਲੋਂ ਜਦੋਂ ਦੀ ਮਾਨ ਸਰਕਾਰ ਬਣੀ ਹੈ, ਨਸ਼ਿਆਂ ਦੇ ਵਿੱਚ ਵੀ ਵਾਧਾ ਹੋਇਆ, ਲੁੱਟਾਂ ਖੋਹਾਂ ਦੇ ਵਿੱਚ ਵਾਧਾ ਹੋਇਆ, ਨੌਜਵਾਨਾਂ ਦੀਆਂ ਮੌਤਾਂ ਦੇ ਵਿੱਚ ਵਾਧਾ ਹੋਇਆ ਅਤੇ ਕੁਛ ਅਜਿਹੇ ਵੀ ਕੰਮ, ਚਲੋ ਬਾਕੀ ਇਹ ਤਾਂ ਜਿਹੜੀਆਂ ਕਹਿੰਦੇ ਨੇ ਕੋਈ ਨੌਕਰੀਆਂ ਦੇ ਜਾਂ ਇਹ ਜਿਹੇ ਕੰਮ ਇਹ ਤਾਂ ਆਮ ਹੁੰਦੇ ਰਹਿੰਦੇ ਆ। ਪਰ ਇੱਕ ਗੱਲ ਬਹੁਤ ਵੱਡੀ ਆ ਸੋਚਣ ਵਾਲੀ ਕਿ ਸਰਕਾਰਾਂ ਕਰ ਕੀ ਰਹੀਆਂ। ਜਿਹੜੇ ਨੌਜਵਾਨ ਆਪੋ ਆਪਣੀਆਂ ਨੌਕਰੀਆਂ ਬਾਰੇ ਜੂਝ ਰਹੇ ਆ, ਕੋਈ ਅਧਿਆਪਕ ਹੈ, ਕੋਈ ਬਿਜਲੀ ਮਹਿਕਮਾ ਹੈ, ਕੋਈ ਜੰਗਲਾਤ ਮਹਿਕਮਾ ਹੈ, ਕਿਸੇ ਵੀ ਮਹਿਕਮੇ ਦੇ ਵਿੱਚ ਹੈ, ਉਹਨਾਂ ਨੂੰ ਸਰਕਾਰ ਪੱਕੇ ਕਿਉਂ ਨਹੀਂ ਕਰ ਰਹੀ? ਕੀ ਗੱਲ ਸਰਕਾਰ ਕੋਲੇ ਤਨਖਾਹਾਂ ਹੈ ਨਹੀਂ? ਹਰ ਮਹਿਕਮੇ ਦੇ ਵਿੱਚ ਬੰਦਿਆਂ ਦੀ ਲੋੜ ਹੈ। ਬੰਦੇ ਵੱਧ ਹੋਣਗੇ ਤਾਂ ਮਹਿਕਮਾ ਚੰਗੀ ਤਰ੍ਹਾਂ ਕੰਮ ਕਰ ਸਕਦਾ ਹੈ। ਇਹ ਪਤਾ ਹੈ ਸਾਰਿਆਂ ਨੂੰ, ਸਾਨੂੰ ਆਪਾਂ ਨੂੰ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ। ਪਰ ਫਿਰ ਵੀ ਸੀਟਾਂ ਖਾਲੀ ਹੈ, ਸਰਕਾਰ ਨਾ ਤਾਂ ਨਵੀਂ ਭਰਤੀ ਕਰ ਰਹੀ ਹੈ ਅਤੇ ਨਾ ਹੀ ਉਹਨਾਂ ਜਿਹੜੇ ਪੁਰਾਣੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰ ਰਹੀ ਹੈ। ਕਾਰਨ ਕੀ ਹੈ? ਸਰਕਾਰ ਕੀ ਘਾਟ ਮਹਿਸੂਸ ਕਰ ਰਹੀ ਹੈ? ਨਵੀਆਂ ਭਰਤੀਆਂ ਛੱਡੋ ਕੀਤੀਆਂ ਹੋਣਗੀਆਂ, ਕਿਉਂਕਿ ਆਪਾਂ ਤਾਂ ਬਈ ਸੁਣਦੇ ਹਾਂ, ਸੁਣ ਲੈਂਦੇ ਹਾਂ ਵੀ ਆਹ ਮਹਿਕਮਿਆਂ 'ਚ ਭਰਤੀਆਂ ਹੋਈਆਂ। ਚਲੋ ਮੇਰੇ ਕਹਿਣ ਦਾ ਭਾਵ ਕੀ ਹੈ ਕਿ ਨਵੀਆਂ ਭਰਤੀਆਂ ਇੱਕ ਸੋਚਣ ਵਾਲੀ, ਵਿਚਾਰਨ ਵਾਲੀ ਗੱਲ ਹੈ। ਜੰਗਲਾਤ ਮਹਿਕਮਾ, ਪੀ ਡਬਲਯੂ ਡੀ, ਜਿੰਨੇ ਵੀ ਮਹਿਕਮੇ ਹੈ, ਕਾਰਨ ਪਤਾ ਕਿੱਥੋਂ ਸਰਕਾਰ ਮਾਰ ਖਾਈ ਜਾਂਦੀ ਹੈ ਕਿ ਇਹ ਪ੍ਰਾਈਵੇਟ ਅਦਾਰੇ ਬਣਾਤੇ ਇਹਨਾਂ ਨੇ। ਪ੍ਰਾਈਵੇਟ ਅਦਾਰੇ ਬਣਾਉਣ ਦੇ ਕਾਰਨ ਜਿਹੜੇ ਕਿ ਬਹੁਤੇ ਪੈਸ ਪੈਸੇ ਵਾਲੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਧੜੱਲੇਦਾਰ ਲੋਕ ਇਹਦਾ ਲਾਹਾ ਲੈ ਰਹੇ ਆ, ਇਹ ਤੋਂ ਹੋਰ ਪੈਸੇ ਬਣਾ ਰਹੇ ਆ। ਸਰਕਾਰਾਂ ਆਪ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਅਤੇ ਜੇ ਇਹਨਾਂ ਹੀ ਮਹਿਕਮਿਆਂ ਨੂੰ ਸਰਕਾਰ ਆਪਣੇ ਅਧੀਨ ਲੈਂਦੀ ਹੈ ਤਾਂ ਹਰ ਥਾਂ 'ਤੇ ਹਜ਼ਾਰਾਂ ਲੱਖਾਂ ਬੰਦਿਆਂ ਦੀ ਲੋੜ ਹੈ ਕੰਮ ਕਰਨ ਦੀ। ਜੰਗਲਾਤ ਮਹਿਕਮਾ ਲੈ ਲਓ ਤੁਸੀਂ, ਨਹਿਰੀ ਦਰੱਖਤਾਂ ਦਾ ਕੰਮ, ਕਿੰਨੇ ਦਰੱਖਤ ਹੋਣੇ ਚਾਹੀਦੇ ਸੀ ਜੇ ਜੰਗਲਾਤ ਮਹਿਕਮੇ ਦੇ ਵਿੱਚ ਪੂਰਤੀ ਹੁੰਦੀ। ਤਨਖਾਹ ਤਾਂ ਤੁਸੀਂ, ਆਪਾਂ ਇੱਕ ਸੁਭਾਵਿਕ ਗੱਲ ਕਰਦੇ ਹਾਂ, ਜਿਹੜੇ ਨੌਜਵਾਨ ਵਿਹਲੇ ਫਿਰ ਰਹੇ ਆ ਨਾ, ਜੇ ਉਹਨਾਂ ਨੂੰ ਵੀਹ ਹਜ਼ਾਰ ਰੁਪਈਆ ਵੀ ਤਨਖਾਹ ਮਿਲ ਜਾਵੇ, ਵੀਹ ਪੱਚੀ ਹਜ਼ਾਰ, ਤਾਂ ਉਹ ਹੱਸ ਕੇ ਕੰਮ ਕਰਨਗੇ ਮਹੀਨੇ ਦੇ। ਇਹਨਾਂ ਦੇ ਦਿਮਾਗ ਪਤਾ ਨਹੀਂ ਕਿਹੋ ਜਿਹੇ ਹੈ ਸਰਕਾਰਾਂ ਦੇ, ਜਾਂ ਕਿ ਕਰਨਾ ਨਹੀਂ ਚਾਹੁੰਦੀਆਂ। ਆਪਸ ਦੇ ਵਿੱਚ ਲੜੀ ਜਾ ਰਹੇ ਆ, ਪੰਜਾਬ ਦੇ ਵੱਲ ਧਿਆਨ ਕੋਈ ਨਹੀਂ। ਅਤੇ ਫਿਰ ਜਿਹੜੀ ਬਲੈਕ ਹੋ ਰਹੀ ਹੈ, ਇਹਦਾ ਪੈਸਾ ਸਾਰਾ ਬਾਹਰਲੀ ਸਟੇਟ ਨੂੰ ਜਾ ਰਿਹਾ। ਖਸਖਸ ਦੀ ਖੇਤੀ ਜੇ ਹੁੰਦੀ ਹੈ, ਉਹ ਤਾਂ ਸਾਰਿਆਂ ਤੋਂ ਬਿਹਤਰ ਹੈ। ਜੇ ਤੁਸੀਂ ਖਸਖਸ ਦੀ ਖੇਤੀ ਨਹੀਂ ਕਰ ਸਕਦੇ ਤਾਂ ਸਾਲ ਦੋ ਸਾਲ ਕੋਈ ਠੇਕੇ ਖੋਲ੍ਹ ਕੇ ਵੇਖ ਲਓ ਪੋਸਤ ਦੇ, ਅਫੀਮ ਦੇ, ਤੁਹਾਨੂੰ ਰਿਜ਼ਲਟ ਮਿਲ ਜੂਗਾ। ਜਿਹੜਾ ਬਲੈਕ ਦਾ ਪੈਸਾ ਬਾਹਰ ਜਾਂਦਾ ਉਹ ਨਾ ਜਾਵੇ। ਗਰੀਬ ਬੰਦੇ ਜਿਹੜੇ ਵਿਚਾਰੇ ਦਿਹਾੜੀ ਕਰਨ ਵਾਲੇ ਆ, ਮਜ਼ਦੂਰ ਵਰਗ ਹੈ, ਉਹ ਥੋੜ੍ਹਾ ਬਹੁਤਾ ਨਸ਼ਾ ਵਰਤਦੇ ਆ। ਜੇ ਪੋਸਤ ਅਫੀਮ ਮਿਲੇ ਤਾਂ ਕੋਈ ਵੀ ਗੋਲੀ, ਟੀਕੇ ਜਾਂ ਚਿੱਟੇ ਵਰਗਾ ਮਹਿੰਗਾ ਨਸ਼ਾ ਨਹੀਂ ਵਰਤਦਾ, ਕਿਉਂਕਿ ਜਿਹੜਾ ਸਰਕਾਰੀ ਰੇਟ ਆ ਨਾ ਪੋਸਤ ਦਾ, ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਦੇ ਵਿਚਾਲੇ ਰਹਿਣਾ, ਅਤੇ ਜਿਹੜੀ ਵਰਾਇਟੀ ਹੋਊਗੀ ਸਮਾਨ ਦੀ ਉਹ ਵੀ ਪਿਓਰ ਹੋਣੀ ਆ, ਵਧੀਆ। ਇਸ ਵਾਸਤੇ ਸਰਕਾਰ ਦੀ ਵਿਚਾਰ, ਸਰਕਾਰ ਨੂੰ ਸੋਚਣ ਦੀ ਲੋੜ ਹੈ। ਅਤੇ ਮੇਰਾ ਇਹ ਪੱਕਾ ਵਿਚਾਰ ਹੈ ਕਿ ਜਦੋਂ ਪੋਸਤ ਦੇ ਠੇਕੇ ਖੁੱਲ੍ਹ ਗਏ, ਅਫੀਮ ਦੇ ਕਾਰਡ ਬਣ ਗਏ, ਤਾਂ ਮੇਰੇ ਹਿਸਾਬ ਦੇ ਨਾਲ ਉਦੋਂ ਤੋਂ ਹੀ ਭ੍ਰਿਸ਼ਟਾਚਾਰ ਤੱਕ, ਜੇਲ੍ਹਾਂ ਦੇ ਵਿੱਚ ਨਜਾਇਜ਼ ਬੰਦੇ ਫੜੇ ਆ ਪੋਸਤ ਦੇ, ਜਿਨ੍ਹਾਂ ਦੇ ਕੇਸ ਪਏ ਆ ਉਹ ਵੀ ਬਰੀ ਹੋਣਗੇ, ਗਲਤ ਕੰਮ ਵੀ ਨਹੀਂ ਹੋਣੇ, ਭ੍ਰਿਸ਼ਟਾਚਾਰ ਵੀ ਖਤਮ ਹੋਊਗਾ। ਇਹ ਸਾਰੇ ਮੁੱਦੇ ਸਰਕਾਰ ਜਾਂ ਤਾਂ ਬੰਦ ਕਰਨਾ ਨਹੀਂ ਚਾਹੁੰਦੀ ਅਤੇ ਜਾਂ ਫਿਰ ਇਹ ਬੇਵਕੂਫਾਂ ਦੀ ਸਰਕਾਰ ਬਣਾਉਣੇ ਆ ਅਸੀਂ ਹਰ ਵਾਰ, ਕਿ ਚੁਣਨ ਵਾਲੇ ਬੰਦੇ ਸਿਰਫ ਗੱਲਾਂ ਮਾਰਨ ਜੋਗੇ ਆ। ਇਹਨਾਂ ਦੇ ਦਿਮਾਗ ਬੁੱਧੀ ਹੈ ਨਹੀਂ ਕਿ ਅਸੀਂ ਕੀ ਕਰਨਾ, ਇਹਨਾਂ ਨੂੰ ਸੁੱਝਦਾ ਹੀ ਕੁਛ ਨਹੀਂ ਗਾ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਆ। ਸਰਕਾਰ ਨੂੰ ਚਾਹੀਦਾ ਕਿ ਉਹ ਇਹਨਾਂ ਮੁੱਦਿਆਂ 'ਤੇ ਵਿਚਾਰ ਕਰੇ, ਧਿਆਨ ਦੇਵੇ, ਤਾਂ ਕਿ ਪੰਜਾਬ ਦੀ ਨੌਜਵਾਨੀ ਬਚ ਸਕੇ। ਜਿਹੜੇ ਬਜ਼ੁਰਗ ਅੱਜ ਕਿਸੇ ਨਾ ਕਿਸੇ ਤਰ੍ਹਾਂ ਰੋਗਾਂ ਦੇ ਨਾਲ ਗ੍ਰਸਤ ਹੋਏ ਆ, ਹਾਰਟ ਅਟੈਕ, ਲਕਵਾ, ਅਧਰੰਗ, ਬਹੁਤ ਬਿਮਾਰੀਆਂ ਅਫੀਮ ਜਿਹੜੇ ਬਜ਼ੁਰਗ ਲੈਂਦੇ ਸੀ ਨਾ, ਉਹਨਾਂ ਤੋਂ ਕੋਹਾਂ ਦੂਰ ਰਹਿੰਦੀਆਂ ਸੀ। ਅਤੇ ਹੁਣ ਵੀ ਉਸੇ ਤਰ੍ਹਾਂ ਹੀ ਹੋਣਾ ਜਦੋਂ ਇਹ ਚੀਜ਼ ਆਮ ਹੋ ਗਈ। ਅਤੇ ਜਿਹੜੇ ਬਜ਼ੁਰਗ ਸਾਡੇ ਅੱਜ ਮੰਜਿਆਂ 'ਤੇ ਪਏ ਆ ਨਾ, ਜਦੋਂ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਵੀ ਅਸੀਂ ਕਿਤੇ ਹਫ਼ਤੇ ਪਿੱਛੋਂ, ਦਸਾਂ ਦਿਨਾਂ ਪਿੱਛੋਂ ਉਹਨਾਂ ਨੂੰ ਦੇਣ ਲੱਗ ਜਾਈਏ ਤਾਂ ਉਹ ਹੌਲੀ ਹੌਲੀ ਤੰਦਰੁਸਤ ਹੋ ਜਾਣਗੇ।
ਸਰਕਾਰ ਵਿਚਾਰ ਕਰੇ, ਮੁੱਦੇ ਸਫਲ ਹੋਣੇ ਚਾਹੀਦੇ ਆ। ਅਤੇ ਖਾਸ ਗੱਲ ਇੱਕ ਜਿਹੜੀ ਲੋਕਾਂ ਦੀ, ਸਾਡੀ ਪਬਲਿਕ ਦੀ, ਸਾਡੇ ਭਰਾਵਾਂ ਦੀ, ਪਰਿਵਾਰਾਂ ਦੀ ਸਪੋਰਟ ਤੋਂ ਬਿਨਾਂ ਇਹ ਕੰਮ ਨਹੀਂ ਹੋਣਾ। ਸਪੋਰਟ ਦੀ ਜ਼ਰੂਰਤ ਬਹੁਤ ਹੈ। ਜੇ ਤੁਸੀਂ ਘਰਾਂ ਦੇ ਵਿੱਚੋਂ ਨਿਕਲੋਗੇ, ਖੁੱਲ੍ਹ ਕੇ ਗੱਲ ਕਰੋਗੇ, ਤਾਂ ਇਹ ਮੁੱਦਾ ਸਫਲ ਹੋਵੇਗਾ। ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।